ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਤਿੰਨ ਸਾਲ ਪੂਰੇ ਹੋ ਗਏ ਹਨ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਜਿਹੀਆਂ ਤਿੰਨ ਚੁਣਾਵੀ ਵਾਅਦੇ ਆਪਣੇ ਗਿਣਾਵੇ ਜੋ ਉਹਨੇ ਆਪਣੇ ਤਿੰਨ ਸਾਲਾਂ ਵਿੱਚ ਪੂਰੇ ਕੀਤੇ ਹੋਣ। ਪੰਜਾਬ ਭਾਜਪਾ ਵੱਲੋਂ ਲੋਕਾਂ ਨੂੰ ਜਗਾਉਣ ਲਈ ਸਾਰੇ ਜ਼ਿਲ੍ਹਿਆਂ ਵਿੱਚ ਅੱਜ ਧਰਨੇ ਅਤੇ ਮੁਜ਼ਾਹਰੇ ਕੀਤੇ ਜਾ ਰਹੇ ਹਨ। ਇਸੇ ਲੜੀ ਤਹਿਤ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਹਰਜੀਤ ਸਿੰਘ ਸੰਧੂ ਵੱਲੋਂ ਜ਼ਿਲ੍ਹਾ ਤਰਨਤਾਰਨ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੇ ਕਿਹਾ ਕਿ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸਨ ਚੋਣਾਂ ਤੋਂ ਪਹਿਲਾਂ ਕਿ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਈਆ, ਤਿੰਨ ਮਹੀਨਿਆਂ ਵਿੱਚ ਨਸ਼ਾ ਖਤਮ ਕਰਨ ਦੀ ਗਰੰਟੀ, ਚੌਵੀ ਘੰਟੇ ਬਿਜਲੀ ਸਪਲਾਈ, ਵਪਾਰੀਆਂ ਨੂੰ ਪੰਜ ਹਜ਼ਾਰ ਰੁਪਏ ਪ੍ਰਤੀ ਯੂਨਿਟ, ਸਾਰੀਆਂ ਫਸਲਾਂ ਤੇ ਐਮ ਐਸ ਪੀ, ਮਾਫੀਆ ਖਤਮ ਕਰਨ ਦਾ ਵਾਅਦਾ, ਨਵੀਆਂ ਨੌਕਰੀਆਂ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਵਾਅਦਾ, ਛੇ ਹਜ਼ਾਰ ਮੁਹੱਲਾ ਕਲੀਨਿਕ ਖੋਲ੍ਹਣ ਦਾ ਵਾਅਦਾ ਅਤੇ ਹੋਰ ਪਤਾ ਨਹੀਂ ਕਿੰਨੇ ਵਾਅਦੇ ਕੀਤੇ, ਜਿਹੜੇ ਕਿ ਇੱਕ ਵੀ ਹਾਲੇ ਤੱਕ ਤਿੰਨ ਸਾਲਾਂ ਵਿੱਚ ਪੂਰਾ ਨਹੀਂ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਿਤਾਰਾ ਸਿੰਘ ਡਲੇਰੀ ਆਪਣੇ ਸਾਥੀਆਂ ਸਮੇਤ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ। ਆਓ ਵੇਖਦੇ ਹਾਂ ਤਰਨਤਾਰਨ ਤੋਂ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV ਚੈਨਲ Punjab ਦੇ ਨਾਲ।
ਹਾਂਜੀ ਪ੍ਰਧਾਨ ਜੀ, ਜਿਹੜਾ ਤਰਨਤਾਰਨ ਦੇ ਵਿੱਚ ਭਾਜਪਾ ਦੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਵਾ, ਕੀ ਕਹਿਣਾ ਚਾਹੁੰਦੇ ਜੀ, ਕਾਹਦੇ ਸੰਬੰਧ ਵਿੱਚ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਨੂੰ ਪਤਾ ਵਾ ਵੀ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਿਆ ਆਮ ਆਦਮੀ ਪਾਰਟੀ ਨੂੰ। ਜਿੰਨੇ ਇਹਨੇ ਵਾਅਦੇ ਕੀਤੇ ਸੀ ਝਾੜੂ ਨੇ, ਸਭ ਖੋਖਲੇ ਨਿਕਲੇ ਆ। ਨਾ ਕਿਸੇ ਨੂੰ ਕੋਈ ਹਜ਼ਾਰ ਰੁਪਈਆ, ਜੇ ਕਣਕ ਆਉਂਦੀ ਉਹ ਵੀ ਬੰਦ ਕਰਤੀ ਆ। ਗਰੀਬ ਨੂੰ ਇਹਨਾਂ ਮਾਰ ਹੀ ਦਿੱਤਾ। ਕਿਉਂ ਲੋਕਾਂ ਨੂੰ ਝਾਗ ਬੜੀ ਸੀ ਵੀ ਝਾੜੂ ਨੂੰ ਵੋਟਾਂ ਪਾਵਾਂਗੇ ਤੇ ਅੱਗੇ ਆਵਾਂਗੇ, ਪਰ ਲੋਕ ਇਹਨਾਂ ਨੂੰ ਹੁਣ ਚੱਲਦਾ ਕਰਨਾ ਚਾਹੁੰਦੇ ਆ। ਤਿੰਨਾਂ ਸਾਲਾਂ 'ਚ ਇਹਨਾਂ ਨੇ ਇੱਕ ਪੈਸੇ ਦਾ ਕੰਮ ਨਹੀਂ ਕੀਤਾ।
ਤੇ ਨਾ ਇਹਨਾਂ ਨੇ ਕਿਸੇ ਗਰੀਬ ਨੂੰ ਕੋਈ ਨੌਕਰੀ ਨਹੀਂ, ਕਿਸੇ ਨੂੰ ਕੁਝ ਨਹੀਂ, ਜਿਹੜੀਆਂ ਸਹੂਲਤਾਂ ਹੈਗੀਆਂ ਸੀ ਉਹ ਵੀ ਬੰਦ ਕਰਤੀਆਂ ਵਾ। ਤਾਂ ਅਸੀਂ ਤੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਨਤਾ ਨੂੰ ਵੀ ਇਹਨਾਂ ਨੂੰ ਘਰ ਨੂੰ ਘਲਾਓ, ਬੀਜੇਪੀ ਸਰਕਾਰ ਲਿਆਓ ਤੇ ਆਪਦੇ ਜੋ ਵੀ ਫਾਇਦੇ ਆਪਦੇ ਕਰਾਓ। ਇੱਕ ਸਿਰਫ ਮੋਦੀ ਸਾਹਿਬ ਨੇ ਜਿਹੜੇ ਪਿੰਡਾਂ 'ਚ ਕੋਠੇ ਭੇਜ ਰਹੇ ਨੇ, ਕਣਕਾਂ ਭੇਜ ਰਹੇ ਨੇ, ਪੰਜ ਪੰਜ ਲੱਖ ਦਾ ਇਲਾਜ ਭੇਜ ਰਹੇ ਨੇ, ਆਵਾਸ ਯੋਜਨਾ ਦਾ ਵੀ ਕੰਮ ਹੋ ਰਿਹਾ ਵਾ। ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸੰਗਤ ਨੂੰ ਵੀ ਹੁਣ ਇਹਨਾਂ ਦਾ ਖਹਿੜਾ ਛੱਡੋ, ਇਹਨਾਂ ਨੂੰ ਚੱਲਦਾ ਕਰੋ ਤੇ ਬੀਜੇਪੀ ਲਿਆ ਕੇ ਤੇ ਆਪਦੇ ਮਸਲੇ ਹੱਲ ਕਰਾਓ। ਤੇ
ਇੱਕ ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਵਾ ਜਿਹੜੇ ਸਤਾਰਾਂ ਸਾਲਾਂ ਦੇ ਕੰਮ ਨਹੀਂ ਹੋਏ ਉਹ ਸ- ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਆਮ ਆਦਮੀ ਪਾਰਟੀ ਝੂਠਿਆਂ ਦੀ ਆ, ਤੁਹਾਨੂੰ ਪਤਾ ਚੁਟਕਲੇ ਸੁਣਾ ਸੁਣਾ ਕੇ ਉਹਨੇ ਜੋ ਕੀਤਾ, ਚੁਟਕਲੇ ਸੁਣਾ ਸੁਣਾ ਕੇ ਹੁਣ ਲੋਕੀ ਉਹਨਾਂ ਚੁਟਕਲਿਆਂ ਦੇ ਮਗਰ ਨਹੀਂ ਲੱਗ ਰਹੇ, ਇਹਨਾਂ ਨੂੰ ਜਲਦੀ ਕੱਢ ਰਹੇ ਆ। ਤੇ ਸਾਡੇ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਨੇ ਵੀ ਦੱਸਿਆ ਜੀ, ਸਾਰੀ ਵਿਸਤਾਰ ਨਾਲ ਦੱਸਿਆ ਵਾ ਸਰਦਾਰ ਜੀਤ ਸਿੰਘ ਸੰਧੂ ਨੇ। ਉਹ ਜੋ ਵੀ ਉਹਨਾਂ ਕਿਹਾ ਵਾ, ਉਹਨਾਂ ਨੇ ਜਨਤਾ ਦੀਆਂ ਮੁਸ਼ਕਾਂ ਸੁਣ ਕੇ ਫਿਰ ਕਿਹਾ ਵਾ। ਹੁਣ ਲੋਕਾਂ ਨੂੰ ਘਰ ਘਰ ਪਤਾ ਲੱਗ ਗਿਆ ਵੀ ਝਾੜੂ ਖੋਖਲਾ ਹੋ ਚੁੱਕਿਆ, ਝੂਠੇ ਵਾਅਦੇ ਆ, ਹੁਣ ਲੋਕੀ ਇਹਨਾਂ ਦੇ ਮਗਰ ਨਹੀਂ ਲੱਗਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਸਮੁੱਚੇ ਅਹੁਦੇਦਾਰਾਂ ਵੱਲੋਂ ਕਿ ਆਮ ਆਦਮੀ ਪਾਰਟੀ ਨੇ ਤਿੰਨ ਸਾਲ ਜਿਹੜੇ ਉਹਦੇ ਪੂਰੇ ਹੋ ਚੁੱਕੇ ਨੇ, ਇਹਨਾਂ ਲੋਕਾਂ ਨੇ ਲਾਰਿਆਂ ਤੋਂ ਬਿਨਾਂ, ਝੂਠ ਬੋਲਣ ਤੋਂ ਬਿਨਾਂ ਪੰਜਾਬ ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ ਸਿਰਫ ਪੰਜਾਬ ਨੂੰ ਇੱਕ ਕੰਗਾਲੀ ਦੀ ਹਾਲਾਤ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ।
ਭਾਜੀ ਬੜਾ ਖੁੱਲ੍ਹਾ ਕਰ ਲਓ, ਮਾੜਾ ਪਛਾਣ ਹੋ ਜਾਓ। ਖੁੱਲ ਜਾਣਾ ਮਾੜਾ ਜਿਹਾ। ਉਹ ਪਰੇ ਨਹੀਂ ਹੁੰਦੇ ਤੇ।
ਇਹਨਾਂ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਨੂੰ, ਕਿੱਥੇ ਗਏ ਨੇ ਤੁਹਾਡੇ ਵਾਅਦੇ? ਤੁਸੀਂ ਗੱਲ ਕਰਦੇ ਸੀ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ, ਕਿੱਥੇ ਗਿਆ ਉਹ ਤੁਹਾਡੀ ਐਮਐਸਪੀ ਦੇਣ ਦਾ ਵਾਅਦਾ? ਕਿੱਥੇ ਗਿਆ ਹੈ ਤੁਹਾਡਾ ਵਾਅਦਾ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਣ ਦਾ? ਕਿੱਥੇ ਗਿਆ ਹੈ ਤੁਹਾਡਾ ਉਹ ਵਾਅਦਾ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦਾ? ਜਿੱਦਾਂ ਦੇ ਅੱਜ ਹਾਲਾਤ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਕਰ ਦਿੱਤੇ ਨੇ, ਤੁਸੀਂ ਕੋਈ ਪਿਛਲਾ ਸਮਾਂ ਯਾਦ ਕਰ ਲਓ, ਉੱਨੀ ਸੌ ਅੱਸੀ ਦੇ ਦਹਾਕਿਆਂ ਤੋਂ ਪਹਿਲੋਂ ਵੀ ਇੰਨਾ ਕਾਲਾ ਦੌਰ ਪੰਜਾਬ ਦੇ ਵਿੱਚ ਨਹੀਂ ਸੀ ਆਇਆ, ਜਿੱਥੇ ਅਲੱਗ-ਅਲੱਗ ਥਾਵਾਂ ਤੇ ਬੰਬਾਂ ਦੇ ਨਾਲ ਸ਼ਰੇਆਮ ਧਮਾਕੇ। ਅੱਜ ਉਹ ਹਾਲਾਤ ਆ ਗਏ ਨੇ ਕਿ ਥਾਣਿਆਂ ਦੀਆਂ ਚਾਰ ਦੀਵਾਰੀਆਂ ਨੂੰ ਉੱਚੀਆਂ ਕਰਨਾ ਪੈ ਰਿਹਾ। ਅੱਜ ਉਹ ਹਾਲਾਤ ਆ ਗਏ ਨੇ, ਕੋਈ ਸਾਡੀ ਭੈਣ ਸੁਰੱਖਿਅਤ ਨਹੀਂ, ਕੋਈ ਸਾਡਾ ਵੀਰ ਸੁਰੱਖਿਅਤ ਨਹੀਂ। ਨੌਜਵਾਨ ਜਿਹੜੇ ਆ, ਇਹਨਾਂ ਲੋਕਾਂ ਨੇ ਬੇਰੁਜ਼ਗਾਰੀ ਦੇ ਵਿੱਚ ਧੱਕ ਦਿੱਤੇ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਨੂੰ, ਇਸ ਭਗਵੰਤ ਮਾਨ ਦੀ ਸਰਕਾਰ ਨੂੰ, ਕਿ ਤੁਹਾਡੇ ਵੱਲੋਂ ਕੀਤੇ ਹੋਏ ਵਾਅਦੇ ਅੱਜ ਤਿੰਨਾਂ ਸਾਲਾਂ ਦੇ ਵਿੱਚ ਕਿੱਥੇ ਗਏ? ਸਿਰਫ ਪੰਜਾਬ ਨੂੰ ਲੁੱਟਿਆ, ਕੁੱਟਿਆ ਤੇ ਅੱਜ ਪੰਜਾਬ ਨੂੰ, ਜਿੱਥੇ ਪੰਜਾਬ ਗਿਣੇ ਚੁਣੇ ਸੂਬਿਆਂ ਦੇ ਵਿੱਚ ਗਿਣਿਆ ਜਾਂਦਾ ਸੀ, ਅੱਜ ਸਾਡੇ ਪੰਜਾਬ ਦੀ ਜਿਹੜੀ ਗਿਣਤੀ ਆ ਉਹ ਉੱਨਵੇਂ ਨੰਬਰ ਤੇ ਚਲੀ ਗਈ। ਤੇ ਮੇਰੀ ਇੱਕ ਹੀ ਬੇਨਤੀ ਹੈ ਕਿ ਆਓ ਸਾਰੇ ਪੰਜਾਬ ਵਾਸੀਓ, ਇਹਨਾਂ ਦਾ ਤਿੰਨ ਸਾਲ ਦਾ ਕਾਰਜਕਾਲ ਜਿਹੜਾ ਪੂਰਾ ਹੋ ਗਿਆ ਹੈ ਤੇ ਅੱਜ ਤਿੰਨ ਸਾਲ ਦੇ ਕਾਰਜਕਾਲ ਦੇ ਦੌਰਾਨ ਇਹਨਾਂ ਲੋਕਾਂ ਨੂੰ ਗਲੀ ਮਹੱਲੇ ਪਿੰਡਾਂ 'ਚ ਵੜਨ ਤੋਂ ਪਹਿਲਾਂ ਪੁੱਛਿਆ ਜਾਵੇ ਕਿ ਕਿੱਥੇ ਨੇ ਤਿੰਨ ਸਾਲ ਦੇ ਤੁਹਾਡੇ ਕੀਤੇ ਵਾਅਦੇ। ਅੱਜ ਪੰਜਾਬ ਸਾਡਾ ਨਸ਼ੇ ਦੀ ਭੇਟ ਦੇ ਵਿੱਚ ਦਿਨ ਬ ਦਿਨ ਚੜਦਾ ਜਾ ਰਿਹਾ ਹੈ, ਗੈਂਗਸਟਰਵਾਦ ਦਿਨ ਬ ਦਿਨ ਵੱਧ ਵੱਧ ਰਿਹਾ ਹੈ, ਫਰੌਤੀਆਂ ਮੰਗਣ ਵਾਲਿਆਂ ਦੀ ਭਰਮਾਰ ਹੈ, ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਨੇ। ਇਸ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਨੂੰ ਜਿਹੜਾ ਉਹ ਕੋਹਾਂ ਦੂਰ ਪਛਾੜ ਕੇ ਜਿਹੜਾ ਉਹ ਸੁੱਟ ਦਿੱਤਾ। ਇਹਨਾਂ ਲੋਕਾਂ ਨੂੰ ਫਿਰ ਮੈਂ ਬੇਨਤੀ ਕਰਦਾ ਕਿ ਜੋ ਤਿੰਨਾਂ ਸਾਲਾਂ ਦੀ ਪੂਰਤੀ ਆ, ਜੋ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ ਸੀ, ਲੋਕਾਂ ਦੀ ਕਚਹਿਰੀ 'ਚ ਆ ਕੇ ਹੁਣ ਜਵਾਬ।